शहीदों की चिताओं पे लगेंगे हर बरस मेले, वतन पे मिटने वालों का यही बाकी निशान होगा। ਇਹ ਅੱਜ ਗੱਲ ਸਾਬਤ ਹੋ ਚੁੱਕੀ ਆ, ਸਾਡੀਆਂ ਸਮੇਂ ਦੀਆਂ ਸਰਕਾਰਾਂ ਜੋ ਕਰ ਰਹੀਆਂ ਨੇ। ਮੈਂ ਗੱਲ ਦੱਸਣਾ ਚਾਹ ਰਹੀ ਹਾਂ ਕਿ ਅੱਜ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ ਦੇ ਸੂਬਾ ਪ੍ਰਧਾਨ ਸਾਥੀ ਮਨਜਿੰਦਰ ਸਿੰਘ ਢੇਸੀ, ਜਿਨ੍ਹਾਂ ਨੇ ਸਾਰਿਆਂ ਨੇ ਜਿਹੜੇ ਲਗਾਤਾਰ ਇੱਕ ਮੰਥ ਹੋ ਗਿਆ ਜਿਹਨੇ ਤਿਆਰੀਆਂ ਕਰ ਰਹੇ ਸੀਗੇ ਖਟਕੜ ਕਲਾਂ, ਜਿਹੜਾ ਕਿ ਜੱਦੀ ਪਿੰਡ ਸ਼ਹੀਦ ਭਗਤ ਸਿੰਘ ਜੀ ਦਾ, ਉੱਥੇ ਜਾਣ ਦੀਆਂ ਸਾਰੇ ਨੌਜਵਾਨ ਜਿਹੜੇ ਲਾਮਬੰਦ ਨੌਜਵਾਨ ਸੀਗੇ, ਵਿਦਿਆਰਥੀ ਸੀਗੇ, ਸਾਰਿਆਂ ਨੇ ਕੱਲ੍ਹ ਅਠਾਈ ਸਤੰਬਰ ਨੂੰ ਉੱਥੇ ਜਾਣਾ ਸੀਗਾ, ਰੈਲੀ ਕਰਨੀ ਸੀ ਔਰ ਜਿੱਥੇ ਇੱਕ ਇਹਨਾਂ ਨੇ ਪੱਕਾ ਮੋਰਚਾ ਲਾਉਣਾ ਸੀ। ਪੱਕਾ ਮੋਰਚਾ ਲਾਉਣਾ ਸੀ ਇਹਨਾਂ ਸਮੇਂ ਦੀਆਂ ਸਰਕਾਰਾਂ ਨੂੰ ਯਾਦ ਕਰਵਾਉਣ ਦੇ ਲਈ ਜਿਹੜਾ ਨੇ ਜਿਹੜੇ ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀਗੇ ਨੌਜਵਾਨਾਂ ਨੂੰ ਨਸ਼ਾ ਮੁਕਤ ਇੱਕ ਪੰਜਾਬ ਬਣਾਉਣ ਦੇ ਲਈ, ਨਾਲ ਹੀ ਬੇਰੁਜ਼ਗਾਰੀ ਮੁਕਤ ਪੰਜਾਬ ਬਣਾਉਣ ਦੇ ਲਈ ਜਿਹੜੇ ਝੂਠੇ ਵਾਅਦੇ ਲਾਰੇ ਜਿਹੜੇ ਲਾਏ ਗਏ ਸੀ, ਉਹਨੂੰ ਯਾਦ ਕਰਵਾਉਣ ਲਈ, ਸਰਕਾਰਾਂ ਨੂੰ ਯਾਦ ਕਰਵਾਉਣ ਲਈ ਜਿਹੜੇ ਲਾਉਣੇ ਸੀ। ਔਰ ਇਹ ਜਿਹੜਾ ਪ੍ਰੋਗਰਾਮ ਸੀ ਜਿਹੜਾ ਮਿੱਥਿਆ ਹੋਇਆ ਸੀਗਾ ਅਤੇ ਲਗਾਤਾਰ ਲਾਮਬੰਦ ਕੋਸ਼ਿਸ਼ਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀ ਕਿ ਅਸੀਂ ਮੋਟਰਸਾਈਕਲ ਮਾਰਚ ਤੋਂ ਬਾਅਦ ਉੱਥੇ ਪੱਕਾ ਮੋਰਚਾ ਲਾਉਣਾ ਹੈ, ਅਤੇ ਅੱਜ ਜਿਹੜੀ ਨਿੰਦਣਯੋਗ ਗੱਲ ਜਿਹੜੀ ਸਾਹਮਣੇ ਆਈ ਹੈ ਕਿ ਇਹਨਾਂ ਨੌਜਵਾਨਾਂ ਨੂੰ ਜਿਹੜੇ ਅੱਗੇ ਮੋਹਰੀ ਹੋ ਕੇ ਆਪਣੇ ਲੜ ਰਹੇ ਨੇ, ਅੱਗੇ ਜਾ ਰਹੇ ਨੇ ਨੌਜਵਾਨਾਂ ਨੂੰ ਜਾਗਰੂਕ ਕਰਨ ਦੇ ਲਈ, ਉਹਨਾਂ ਨੂੰ ਸਰਕਾਰ ਵੱਲੋਂ ਜਿਹੜਾ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਮੈਂ ਇਸ ਚੀਜ਼ ਦੀ ਸਖਤ ਸ਼ਬਦਾਂ 'ਚ ਨਿੰਦਿਆ ਕਰਦੀ ਹਾਂ, ਨਿਖੇਧੀ ਕਰਦੀ ਹਾਂ ਅਤੇ ਨਾਲ ਹੀ ਇਹ ਚੀਜ਼ਾਂ ਕੁਐਸਚਨ ਅਰਾਈਜ਼ ਕਰਦੀਆਂ ਨੇ ਸਮੇਂ ਦੀਆਂ ਸਰਕਾਰਾਂ ਲਈ ਕਿ ਉਹ ਕਿਹੋ ਜਿਹੇ ਪ੍ਰਬੰਧ ਕਰ ਰਹੀਆਂ ਨੇ, ਕਿਹੋ ਜਿਹਾ ਸਿਸਟਮ ਜਿਹੜਾ ਚੱਲ ਰਿਹਾ ਹੈ, ਇਹ ਕੀ ਚੀਜ਼ਾਂ ਅਪਣਾ ਰਹੀ ਆ। ਅਸੀਂ ਇਹਨਾਂ ਨੌਜਵਾਨਾਂ ਦੇ ਨਾਲ ਹਾਂ, ਨਾਲ ਰਹਾਂਗੇ, ਨਾਲ ਸੀਗੇ। ਅਤੇ ਮੈਂ ਸਟੂ ਫ ਵਿਦਿਆਰਥੀ ਫਰੰਟ 'ਤੇ ਮੈਂ ਕੰਮ ਕੀਤਾ ਅਤੇ ਮੈਂ ਅੱਜ ਉਹ ਚੀਜ਼ ਨੂੰ ਮਹਿਸੂਸ ਕੀਤਾ ਜੋ ਸਾਡੇ ਮੇਰੇ ਫਾਦਰ ਸਾਹਿਬ ਜਿਹੜੇ ਕਰਦੇ ਸੀਗੇ, ਉਹਨਾਂ ਨੂੰ ਵੀ ਜਦੋਂ ਪੁਲਿਸ ਫੜਨ ਆਉਂਦੀ ਸੀ ਅਤੇ ਕਿਸ ਤਰੀਕੇ ਨਾਲ ਅਸੀਂ ਅਸੀਂ ਡੀਲ ਕਰਦੇ ਸੀ, ਹੁਣ ਵੀ ਅਸੀਂ ਕਿਸ ਤਰੀਕੇ ਨਾਲ ਡੀਲ ਕੀਤਾ, ਕਿਸ ਤਰੀਕੇ ਦੀ ਕੋ ਕ੍ਰੋਸ ਕੁਐਸਚਨਿੰਗ ਜਿਹੜੀ ਕੀਤੀ ਗਈ ਆ ਜਿਹੜੇ ਪੁਲਿਸ ਵਾਲੇ ਘਰੇ ਆਏ ਸੀਗੇ। ਅਸੀਂ ਬਿਲਕੁਲ ਨਹੀਂ ਡਰੇ। ਅਸੀਂ ਸਾਨੂੰ ਇਹਦੇ 'ਚ ਕੋਈ ਵੀ ਉਹ ਨਹੀਂ ਲੱਗਿਆ ਕਿ ਸਾਨੂੰ ਇਹ 'ਚ ਡਰਨਾ ਚਾਹੀਦਾ ਜਾਂ ਸਾਨੂੰ ਘਰੋਂ ਚਲੇ ਜਾਣਾ ਚਾਹੀਦਾ। ਅਸੀਂ ਮੋਢੇ ਨਾਲ ਮੋਢਾ ਲਾ ਕੇ ਨੌਜਵਾਨਾਂ ਦੇ ਨਾਲ ਖੜ੍ਹੇ ਹਾਂ, ਜਿਹੜੇ ਜਾਗਰੂਕ ਨੇ, ਜਿਹੜੇ ਜਾਗਰੂਕਤਾ ਫੈਲਾ ਰਹੇ ਨੇ ਅਤੇ ਜਿਹੜੇ ਅੱਗੇ ਹੋ ਕੇ ਇਹਨਾਂ ਚੀਜ਼ਾਂ ਦੇ ਖਿਲਾਫ ਲੜ ਰਹੇ ਨੇ, ਕਿਉਂਕਿ ਸਮਾਜ ਦੇ ਵਿੱਚ ਬਹੁਤ ਘੱਟ ਲੋਕ ਨੇ ਜਿਹੜੇ ਅੱਗੇ ਹੋ ਕੇ ਲੜਦੇ ਨੇ, ਜਿਹੜੇ ਲਾਮਬੰਦ ਨੇ, ਜਿਨ੍ਹਾਂ ਦੀ ਸਮਝਦਾਰੀ ਜਿਹੜੀ ਸਮਾਜ ਦੇ ਪ੍ਰਤੀ ਸਮਝਦੇ ਸਮਝਦਾਰੀ ਆ, ਉਹ ਬਹੁਤ ਵਧੀਆ ਹੈ। ਮੈਂ ਬਾਕੀ ਨੌਜਵਾਨਾਂ ਨੂੰ ਵੀ ਅਪੀਲ ਕਰਦੀ ਹਾਂ ਕਿ ਵੱਧ ਚੜ੍ਹ ਕੇ, ਹੁੰਮ ਹੁਮਾ ਕੇ ਤੁਸੀਂ ਇੱਥੇ ਪਹੁੰਚੋ ਤਾਂ ਜੋ ਤੁਹਾਡੀ ਆਵਾਜ਼ ਜਿਹੜੀ ਆ ਇਹ ਸਿਸਟਮ ਨੂੰ ਹਿਲਾ ਦੇਵੇ ਅਤੇ ਤੁਸੀਂ ਵੱਧ ਤੋਂ ਵੱਧ ਆਪਣੀ ਸ਼ਮੂਲੀਅਤ ਇਹਨਾਂ ਇਸ ਪ੍ਰੋਗਰਾਮ ਦੇ ਵਿੱਚ ਕਰੋ। ਧੰਨਵਾਦ।